ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਮੈਂ ਖੜ੍ਹ ਗਿਆ ਤਾ 6 ਕੁ ਵਜੇ। ਮੈਂ ਪਹਿਲਾਂ ਪੋਰਟ ਪਰ ਟਰਾਲਾ ਕੱਟਿਆ, ਫਿਰ ਉੱਥੇ ਚੱਕਿਆ 100 ਕਿਲੋਮੀਟਰ ਜਰਮਨ 'ਚ, ਦੈਨਮਾਰਕ ਦੇ ਲਾਗੇ ਆ ਖੜ੍ਹ ਗਿਆ। ਤੇ ਹੁਣ ਮੈਂ 200 ਕਿਲੋਮੀਟਰ ਹੁਣ ਤੁਰਨ ਲੱਗਿਆ। 5 ਵਜੇ ਸ਼ਿਫਟ ਕਰਨ ਲੱਗਿਆ ਸਟਾਰਟ। 4 ਵਜੇ ਉੱਠ ਗਿਆ ਤਾ ਮੈਂ। ਕਰਦੇ ਹਾਂ ਅਨਲੋਡ, ਫਿਰ ਦੇਖਦੇ ਹਾਂ ਅਗਲਾ ਮਾਹੌਲ। ਇਹ ਪਾਰਕਿੰਗ 'ਚ ਲਾਈਟ ਲੂਟ ਹੈ ਨਹੀਂ, ਬਿਲਕੁਲ ਹਨੇਰਾ ਹੈ। ਇਹ ਦੇਖੋ ਸਿਸਟਮ, ਪੁਰਾਣਾ ਰੋਡ ਪੱਟ ਕੇ ਫੇਰ ਨਵਾਂ ਰੋਡ ਬਣਾਉਂਦੇ ਆ। ਮਸ਼ੀਨ ਲੱਗੀ ਹੋਈ ਪੁਰਾਣਾ ਰੋਡ ਪੱਟਣ ਨੂੰ। ਮੈਂ ਆਪਣੀ ਲੋਕੇਸ਼ਨ ਪਹੁੰਚਣੇ ਵਾਲਾ ਏ, 52 ਕਿਲੋਮੀਟਰ ਰਹਿ ਗਿਆ। ਟਾਈਮ ਇੱਥੇ 7:30 ਹੋ ਗਏ, ਅਜੇ ਵੀ ਹਨੇਰਾ। ਅਨਲੋਡਿੰਗ ਨੂੰ ਲਾਤਾ ਟਰੱਕ, ਛੱਤ ਇਹਦੀ ਓਪਨ ਕਰਤੀ। ਹੁਣ ਕਰੇਨ ਨਾਲ ਇਹ ਚੱਕੀ ਜਾਣੇ ਉਹਨੇ। ਲੋਹੇ ਦੀ ਪਾਈਪਾਂ ਆਈਆਂ। ਇਹ ਲਾਇਆ ਵਾ ਟਰੱਕ ਐਨ ਪੂਰੀ ਪੂਰੀ ਜਗ੍ਹਾ ਹੈ, ਪਿੰਡ 'ਚ ਹੈ ਕੰਪਨੀ। ਅਨਲੋਡ ਕਰਕੇ 2-3 ਘੰਟੇ ਵੇਟ ਕਰਕੇ ਲੋਡ ਮਿਲਿਆ ਨਹੀਂ ਹੈਗਾ। ਹੁਣ ਮੈਂ ਖਾਲੀ ਜਰਮਨ ਨੂੰ ਚੱਲਿਆ। ਕੱਲ੍ਹ ਲੋਡ ਕਰੂੰਗਾ ਜਰਮਨ ਤੇ। ਕੱਲ੍ਹ ਨੂੰ ਜਰਮਨ ਤੇ ਲੋਡ ਕਰਨਾ ਤੇ 253 ਕਿਲੋਮੀਟਰ ਪਿਆ। ਪਹੁੰਚਦੇ ਹਾਂ ਲਾਗਾ ਬਸ, ਬਾਕੀ ਸਵੇਰ ਨੂੰ ਪਹੁੰਚਾਂਗੇ ਉੱਥੇ ਥੈਂ ਟਿਕਾਣਾ।
ਆਪਾਂ ਹੋ ਗਏ ਜਰਮਨ ਚ ਐਂਟਰ ਤੇ 100 ਕਿਲੋਮੀਟਰ ਰਹਿ ਗਿਆ ਜਿੱਥੇ ਲੋਡ ਕਰਨਾ। 10, 15, 20 ਕਿਲੋਮੀਟਰ ਉਰੇ ਰੁਕ ਜਾਣਾ, ਸਵੇਰ ਨੂੰ ਜਾਵਾਂਗੇ। ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਮੈਂ ਕੰਪਨੀ ਜਿੱਥੇ ਲੋਡ ਕਰਨਾ ਤਾਂ ਉੱਥੇ ਪਾਰਕਿੰਗ 'ਚ ਖੜ੍ਹ ਗਿਆ ਤਾ ਜਾ ਕੇ ਤੇ ਮੈਸੇਜ ਆ ਗਿਆ, ਹੁਣ ਮੈਂ ਲੋਡ ਕਰਨ ਚੱਲਿਆ ਅੰਦਰ ਨੂੰ। ਇਸ ਟਾਈਮ ਹੈਗਾ ਮੈਂ ਜਰਮਨ, 8 ਵੱਜ ਗਏ ਸਵੇਰ ਦੇ ਤੇ ਹੁਣ ਆਪਾਂ ਲੋਡ ਕਰਦੇ ਹਾਂ। ਆਪਾਂ ਪੋਰਟ ਦੇ ਅੰਦਰ ਹੋ ਗਏ ਐਂਟਰ, ਲੋਡਿੰਗ ਹੋਣ ਲੱਗੀ ਸਟਾਰਟ। ਇੱਥੇ ਲੋਡ ਕਰਕੇ ਪੋਰਟ ਪਰੇ ਕੱਟ ਦੇਣਾ, ਉੱਥੇ ਨਵਾਂ ਟਰਾਲਾ ਚੱਕ ਲੈਣਾ। ਸਵੇਰ ਦੇ 8:10 ਹੋਏ। ਬੈਲਟਾਂ ਮਾਰਤੀਆਂ, ਹੁਣ ਬਸ ਸਾਈਡ ਗਟਰ ਲਾਣਾ। ਆਪਣੀ ਐਕਸਰਸਾਈਜ਼ ਦਾ ਬੈਲਟਾਂ ਮਾਰ ਕੇ ਹੋ ਜਾਂਦੀ। ਆਪਾਂ ਹੁਣ ਦੂਜੇ ਪੋਰਟ 'ਤੇ ਚੱਲੇ ਟਰਾਲਾ ਕੱਟਣ, ਉਹ 90 ਕਿਲੋਮੀਟਰ ਇੱਥੇ ਦੇ। ਉੱਥੇ ਟਰਾਲਾ ਕੱਟ ਕੇ ਨਵਾਂ ਟਰਾਲਾ ਚੱਕਾਂਗੇ। ਇਹ ਹੈ ਜਰਮਨ ਦੀ ਸਵੇਰ। ਬਾਰਿਸ਼ ਪੂਰੇ ਜ਼ੋਰਾਂ ਸ਼ੋਰਾਂ ਨਾਲ ਲੱਗੀ ਵੀ ਤੇ ਮੈਂ ਟਰਾਲਾ ਕੱਟ ਕੇ ਪਾਰਕਿੰਗ 'ਚ ਖੜ੍ਹ ਗਿਆ। ਦੇਖਦੇ ਹਾਂ ਹੁਣ ਨਵਾਂ ਟਰਾਲਾ ਅੱਜ ਆਉਂਦਾ, ਕੱਲ੍ਹ ਨੂੰ ਆਉਂਦਾ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਬਲੌਗ ਦੀ ਇੱਥੇ ਸਮਾਪਤੀ। ਸਤਿ ਸ਼੍ਰੀ ਅਕਾਲ ਜੀ। ਆਪਾਂ ਹੋ ਗਏ ਰੈਡੀ ਤੇ ਪਹਿਲਾਂ ਮੈਂ ਜਾਣਾ ਮਾਰਕੀਟ ਸਮਾਨ ਲੈਣਾ, ਫਿਰ ਟਰਾਲਾ ਚੱਕੂੰਗਾ, ਫਿਰ ਮੈਂ ਡੈਨਮਾਰਕ ਜਾਣਾ। ਫਿਰ 45 ਘੰਟੇ ਰੈਸਟ ਉੱਥੇ ਕਰਨੀ। ਉੱਥੇ ਜਿਹੜੀ ਕੰਪਨੀ ਦੇ ਟਰਾਲੇ ਚੱਕਦੇ ਨਾ, ਉਹੀ ਕੰਪਨੀ ਜਾ ਕੇ ਰੁਕਣਾ। 350 ਕਿਲੋਮੀਟਰ ਇੱਥੇ ਦੇ। ਤੇ ਹਜੇ ਤਾਂ ਟਾਈਮ 6:45 ਹੋਏ ਪੂਰਾ।